ਹੈਗਾ ਪਰ ਫਿਰ ਵੀ ਮੈਂ ਸਮਝਦਾ ਕਿ ਦੇਰ ਆਏ ਦਰੁਸਤ ਆਏ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਡੇ ਸਤਿਕਾਰਯੋਗ ਨੇ ਮੈਂ ਪੰਜਾਬ ਦੇ 3 ਕਰੋੜ ਪੰਜਾਬੀਆਂ ਵੱਲੋਂ ਉਹਨਾਂ ਦਾ ਹੱਥ ਜੋੜ ਕੇ ਉਹਨਾਂ ਨੂੰ ਜੀ ਆਇਆਂ ਆਖਦਾ ਉਹਨਾਂ ਨੂੰ ਵੈਲਕਮ ਆਖਦਾ ਕਿਉਂਕਿ ਪੰਜਾਬੀ ਔਰ ਪੰਜਾਬ ਉਹ ਕੌਮ ਹੈ ਜਿਹੜੀ ਕਿ ਹਮੇਸ਼ਾ ਜਦੋਂ ਕੋਈ ਪ੍ਰੌਣਿਆ ਆਉਂਦੇ ਨੇ ਗੈਸਟ ਆਉਂਦੇ ਨੇ ਤਾਂ ਦਿਲ ਖੋਲ ਕੇ ਖੁਲ ਦਿੱਲੀ ਦੇ ਨਾਲ ਜੀ ਆਇਆਂ ਆਖਦੇ ਆ ਸੋ ਉਸੇ ਪਰੰਪਰਾ ਨੂੰ ਨਿਭਾ ਰਹੇ ਆ ਅੱਜ ਔਰ ਮੈਂ ਨਾਲ ਹੀ ਇਹ ਵੀ ਬੇਨਤੀ ਕਰੂੰਗਾ ਨਾਲ ਇਹਦੇ ਨਾਲ-ਨਾਲ ਇਹ ਵੀ ਐਕਸਪੈਕਟ ਕਰੂੰਗਾ ਕਿ ਕਿਉਂਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਔਰ ਚਾਹੇ ਕਾਫੀ ਦਿਨ ਹੋ ਗਏ ਉਹਨਾਂ ਨੇ ਇਹਦੇ ਬਾਰੇ ਇੱਕ ਸ਼ਬਦ ਵੀ ਨਹੀਂ ਕਿਹਾ ਹੈਗਾ ਪਰ ਜਿਸ ਖੁੱਲ੍ਹ ਦਿੱਲੀ ਦੇ ਨਾਲ ਮੈਂ ਅੱਜ ਸਮੁੱਚੇ ਪੰਜਾਬ ਔਰ 3 ਕਰੋੜ ਪੰਜਾਬੀਆਂ ਦੀ ਤਰਫੋਂ ਉਹਨਾਂ ਨੂੰ ਜੀ ਆਇਆਂ ਆਖ ਰਿਹਾ ਹਾਂ ਉਸੇ ਖੁੱਲ੍ਹ ਦਿੱਲੀ ਦੇ ਨਾਲ ਉਹ ਵੀ ਕੱਲ ਨੂੰ ਪੰਜਾਬ ਦੇ ਨਾਲ ਖੜਦੇ ਨਜ਼ਰ ਆਉਣਗੇ ਇਸ ਆਫਤ ਦੀ ਘੜੀ ਦੇ ਵਿੱਚ ਇਹ ਉਮੀਦ ਅਸੀਂ ਰੱਖਦੇ ਆਂ ਸਾਥੀਓ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਅੰਦਾਜ਼ਾ ਹੈ ਕਿ ਪਿਛਲੇ ਦਿਨੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਇੱਕ ਚਿੱਠੀ ਲਿਖੀ ਅਸੀਂ ਵੀ ਪ੍ਰੈਸ ਕਾਨਫਰੰਸ ਕੀਤੀ ਜਿਦੇ ਵਿੱਚ ਹੁਣ ਤੱਕ ਜਦੋਂ ਦਾ ਜੀਐਸਟੀ ਰਜਿਮ ਲਾਗੂ ਹੋਈ ਹੈ ਤਕਰੀਬਨ ਤਕਰੀਬਨ 50 ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ GST ਰਜਿਮ ਕਰਕੇ ਹੀ ਪੰਜਾਬ ਦਾ ਹੋ ਚੁੱਕਿਆ ਉਸ ਤੋਂ ਇਲਾਵਾ ਪਿਛਲੇ 3.5 ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਤਰੀਈ ਮਾਂ ਵਾਲਾ سلوਕ ਕੇਂਦਰ ਦੀ ਸਰਕਾਰ ਨੇ ਪੰਜਾਬ ਦੇ ਨਾਲ ਕੀਤਾ ਜਿਹਦੇ ਤਹਿਤ ਤਕਰੀਬਨ 8000 ਕਰੋੜ ਰੁਪਇਆ ਆਰਡੀਐਫ ਦਾ ਐਮਡੀਐਫ ਦਾ ਉਹ ਕੇਂਦਰ ਨੇ ਸਾਡੇ ਹੱਕ ਹਕੂਕ ਦਾ ਪੈਸੇ ਜਿਹੜਾ ਉਹ ਰੋਕ ਰੱਖਿਆ ਇਸੇ ਤਰੀਕੇ ਦੇ ਨਾਲ 828 ਕਰੋੜ ਰੁਪਏ ਦਾ ਇੱਕ ਪਿਛਲੇ ਦਿਨੀ ਹੋਰ ਚਿੱਠੀ ਹੈ ਜਿਹੜੀ ਫਰਮਾਨ ਹੈ ਜਿਹੜਾ ਉਹ ਕੇਂਦਰ ਸਰਕਾਰ ਨੇ ਸੁਣਾ ਦਿੱਤਾ ਜਿਹੜਾ ਕਿ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਪ੍ਰੋਜੈਕਟ ਸੀਗੇ 828 ਕਰੋੜ ਦੇ ਉਹ ਰੱਦ ਕਰਨ ਦਾ ਉਹਨਾਂ ਨੇ ਫੈਸਲਾ ਜਿਹੜਾ ਤਾਂ ਉਹ ਸੁਣਾ ਦਿੱਤਾ ਸੋ ਤਕਰੀਬਨ ਤਕਰੀਬਨ 60 ਹਜ਼ਾਰ ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਕੇਂਦਰ ਸਰਕਾਰ ਦੀਆਂ ਮਾੜੀਆਂ ਗਲਤ ਔਰ ਪੰਜਾਬ ਵਿਰੋਧੀ ਨੀਤੀਆਂ ਦੀ ਵਜ੍ਹਾ ਕਰਕੇ ਹੁਣ ਤੱਕ ਹੋ ਚੁੱਕਿਆ ਹੁਣ ਇਸ ਆਫਤ ਦੀ ਘੜੀ ਦੇ ਵਿੱਚ ਜਦ ਏਡਾ ਵੱਡਾ ਨੇਚਰਲ ਡਿਜ਼ਾਸਟਰ ਹੋਇਆ ਵੈਸੇ ਪੰਜਾਬ ਔਰ ਪੰਜਾਬੀਆਂ ਦੀ ਆਦਤ ਨਹੀਂ ਹੈਗੀ ਮੰਗਣ ਦੀ ਪਰ ਕਿਉਂਕਿ ਪੰਜਾਬ ਔਰ ਪੰਜਾਬੀ ਉਹ ਕੌਮ ਹੈ ਜਿਨ੍ਹਾਂ ਨੇ ਚਾਹੇ ਦੇਸ਼ ਦੀ ਲੜਾਈ ਹੋਵੇ ਚਾਹੇ ਅੱਤਵਾਦ ਹੋਵੇ ਤੇ ਚਾਹੇ ਦੇਸ਼ ਭੁੱਖੇ ਮਰਦੇ ਦੇਸ਼ ਦਾ ਢਿੱਡ ਭਰਨ ਦੀ ਗੱਲ ਹੋਵੇ ਗ੍ਰੀਨ ਰੈਵੋਲੂਸ਼ਨ ਵੇਲੇ ਉਹਦਾ ਕੰਮ ਹੈ ਜਿਹੜਾ ਉਹ ਮੂਹਰੇ ਹੋ ਕੇ ਪੰਜਾਬ ਨੇ ਕੀਤਾ ਔਰ ਇਹ ਵੀ ਜਿਹੜਾ ਅੱਜ ਅਸੀਂ ਗੱਲ ਕਰ ਰਹੇ ਹਾਂ ਚਾਹੇ 60000 ਕਰੋੜ ਦੀ ਹੋਵੇ ਚਾਹੇ ਉਹ ਰੀਲੀਫ ਪੈਕੇਜ ਦੀ ਇਹ ਪੰਜਾਬ ਦਾ ਹੱਕ ਬਣਦਾ ਹਕੂਕ ਬਣਦਾ ਔਰ ਮੈਂ ਇਹੀ ਦਰਖਾਸਤ ਕਰੂੰਗਾ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਤੁਸੀਂ ਕੱਲ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਦੇਖਣੇ ਚਾਹੀਦੇ ਹੋ ਔਰ ਉਸ ਦੇਸ਼ ਦੇ ਜਿਹਦਾ ਕਿ ਪੰਜਾਬ ਇੱਕ ਅਟੁੱਟ ਅੰਗ ਤੁਹਾਡੀਆਂ ਗੱਲਾਂ ਤੇ ਤੁਹਾਡੇ ਐਕਸ਼ਨਾਂ ਤੇ ਤੁਹਾਡੇ ਫੈਸਲਿਆਂ ਦੇ ਵਿੱਚ ਨਜ਼ਰ ਆਵੇ ਇਹੀ ਉਮੀਦ ਦੇ ਨਾਲ ਅੱਜ ਮੈਂ ਉਹਨਾਂ ਨੂੰ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਦਰਖਾਸਤ ਜਿਹੜੀ ਉਹ ਕਰ ਰਿਹਾ ਸੋ ਸਾਥੀਓ ਜਿੱਥੇ 60000 ਕਰੋੜ ਦਾ ਨੁਕਸਾਨ ਆਲਰੇਡੀ ਹੋ ਚੁੱਕਿਆ ਉੱਥੇ ਹੀ ਕਿਉਂਕਿ ਇਹਨਾਂ 20-25 ਦਿਨਾਂ ਦੇ ਵਿੱਚ ਇਹ ਜ ਆਪਾਂ ਹੁਣ ਤੱਕ 88 ਦੇ ਖੜਨ ਦੀ ਗੱਲ ਕਰਦੇ ਸੀ ਕਿ ਪਰ 88 ਨਾਲੋਂ ਵੀ ਬਹੁਤ ਵੱਡੀ ਡਿਵਾਸਟੇਸ਼ਨ ਹੈ ਤੇ ਜਿਹਦੀ ਵਜ੍ਹਾ ਕਰਕੇ ਮੈਂ ਸਮਝਦਾ ਕਿ ਘੱਟੋ ਘੱਟ ਘੱਟੋ ਘੱਟ 20000 ਕਰੋੜ ਦਾ ਆ ਰੀਲੀਫ ਪੈਕੇਜ ਜਿਹੜਾ ਉਹ ਕੇਂਦਰ ਨੂੰ ਇਸ ਸਮੇਂ ਪੰਜਾਬ ਨੂੰ ਦੇਣਾ ਚਾਹੀਦਾ ਹੈ ਕਿਉਂਕਿ ਤਕਰੀਬਨ 4.5 ਲੱਖ ਏਕੜ ਦੀਆਂ ਫਸਲਾਂ ਨੇ ਜਿਹੜੀਆਂ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ ਔਰ ਇਹ ਜੇ ਪ੍ਰੀਲੀਮਿਨਰੀ ਰਿਪੋਰਟਸ ਦੇ ਮੁਤਾਬਕ 3.6 ਲੱਖ ਹਜ਼ਾਰ ਦੇ ਕਰੀਬ ਤਾਂ ਸਿਰਫ ਜਿਹੜਾ ਕੈਟਲ ਹੈ ਜਿਹੜੇ ਡੰਗਰ ਪਸ਼ੂ ਨੇ ਮੱਝਾਂ ਗਾਵਾਂ ਨੇ ਉਹ ਆਪਣੀਆਂ ਜਾਨਾਂ ਨੇ ਜਿਹੜੀਆਂ ਉਹ ਗਵਾ ਚੁੱਕੀਆਂ ਜਾਂ ਮਿਲ ਨਹੀਂ ਰਹੀਆਂ ਹੈਗੀਆਂ ਔਰ ਇਸ ਤੋਂ ਇਲਾਵਾ ਸੈਂਕੜੇ ਇਹੋ ਜੇ ਘਰ ਨੇ ਜਿਹੜੇ ਕਿ ਇਸ ਹੜ੍ਹਾਂ ਦੇ ਦੌਰਾਨ ਕੰਪਲੀਟਲੀ ਜਾਂ ਪਾਰਸ਼ਲੀ ਖਤਮ ਹੋ ਚੁੱਕੇ ਡੈਮੇਜ ਹੋ ਚੁੱਕੇ ਔਰ ਇਸ ਤੋਂ ਇਲਾਵਾ ਜਿਹੜਾ ਇੱਕ ਕਲੈਕਟਰਲ ਡੈਮੇਜ ਹੁੰਦਾ ਉਹ ਵੀ ਬਹੁਤ ਵੱਡਾ ਹੋਇਆ ਕਿਉਂਕਿ ਖੇਤਾਂ ਦੇ ਵਿੱਚ ਰੇਤ ਹੈ ਜਿਹੜੀ ਉਹ ਆ ਗਈ ਹੈ ਜੇ ਅਗਲੀਆਂ ਫਸਲਾਂ ਦੀ ਬਿਜਾਈ ਦਾ ਵੀ ਇੱਕ ਵੱਡਾ ਚੈਲੰਜ ਹੈ ਜਿਹੜਾ ਉਹ ਰਹੇਗਾ ਇਸ ਤੋਂ ਜਦੋਂ ਹੜ੍ਹਾਂ ਦਾ ਪਾਣੀ ਉਤਰੇਗਾ ਤੇ ਉਸ ਤੋਂ ਬਾਅਦ ਰੀਲੀਫ ਦਾ ਕੰਮ ਚੱਲਣਾ ਹੈ ਰੀਹੈਬਿਲਿਟੇਸ਼ਨ ਦਾ ਕੰਮ ਚੱਲਣਾ ਹੈ ਉਸ ਤੋਂ ਬਾਅਦ ਜਿਹੜੀਆਂ ਕੋਈ ਡੰਗਰ ਪਸ਼ੂਆਂ ਦੇ ਮਾਰਨ ਕਰਕੇ ਬਿਮਾਰੀਆਂ ਆ ਵੈਕਟਰ ਡਿਜ਼ੀਜ਼ ਨੇ ਜਿਹੜੇ ਉਹ ਹੋਣੇ ਨੇ ਸੋ ਉਹ ਇੱਕ ਬਹੁਤ ਵੱਡਾ ਚੈਲੰਜ ਹੈ ਜਿਹਦੇ ਲਈ ਪੰਜਾਬ ਨੂੰ ਲੜਨਾ ਪੈਣਾ ਹੈ ਲੜਾਂਗੇ ਪਰ ਸਿਰਫ ਔਰ ਸਿਰਫ ਕੇਂਦਰ ਕਿਉਂਕਿ ਹੁਣ ਤੱਕ ਜੋ ਪਿਛਲੇ 25 ਦਿਨਾਂ ਦਾ ਟਰੈਕ ਰਿਕਾਰਡ ਰਿਹਾ ਹੈ ਕੇਂਦਰ ਦਾ ਔਰ ਬੀਜੇਪੀ ਦਾ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ ਤੁਹਾਡੀ ਲੋਕਲ ਲੀਡਰਸ਼ਿਪ ਹੈ ਜਿਹੜੀ ਉਹ ਚਾਹੇ ਭਾਜਪੀ ਦੇ ਪ੍ਰਧਾਨ ਸਾਹਿਬ ਹੋਣ ਚਾਹੇ ਤੁਹਾਡੇ ਬਿੱਟੂ ਜੀ ਰੇਲਵੇ ਮਿਨਿਸਟਰ ਸਾਹਿਬ ਹੋਣ ਚਾਹੇ ਹੋਰ ਉਹ ਭਾਜਪੀ ਦੀ ਜਿੰਨੀ ਲੀਡਰਸ਼ਿਪ ਹੈ ਉਹ ਬਹੁਤ ਦੇਖ ਚੁੱਕੀ ਸਿਰਫ ਔਰ ਸਿਰਫ ਬਿਆਨ ਬਾਜ਼ੀ ਹੈ ਜਿਹੜੀ ਉਹ ਹੋਈ ਹੈ ਤੁਹਾਡੇ ਆਉਣ ਦੇ ਉੱਪਰ ਪੰਜਾਬ ਇਹ 20000 ਕਰੋੜ ਦਾ ਰੀਲੀਫ ਪੈਕੇਜ ਹੈ ਜਿਹੜਾ ਉਹ ਐਕਸਪੈਕਟ ਕਰ ਰਿਹਾ ਕਿਉਂਕਿ ਹੁਣ ਤੱਕ ਡਿਜ਼ਾਸਟਰ ਟੂਰਿਜ਼ਮ ਤਾਂ ਬਹੁਤ ਹੋ ਚੁੱਕਿਆ ਹੈ ਭਾਜਪੀ ਵੱਲੋਂ ਔਰ ਕੇਂਦਰ ਵੱਲੋਂ ਪਿਛਲੇ ਦਿਨੀ ਸ਼ਿਵਰਾ ਚੋਹਾਂ ਜੀ ਆਏ ਉਹ ਵੀ ਡਿਜ਼ਾਸਟਰ ਟੂਰਿਜ਼ਮ ਕਰਕੇ ਗੋਡੇ-ਗੋਡੇ ਪਾਣੀ ਦੇ ਵਿੱਚ ਫੋਟੋ ਖਿਚਾ ਕੇ ਉਹ ਮੁੜ ਗਏ ਦੇਸ਼ ਦਾ ਖੇਤੀਬਾੜੀ ਮੰਤਰੀ ਆਵੇ ਤੇ ਸਿਰਫ ਔਰ ਸਿਰਫ ਸ਼ਬਦਾਂ ਦੇ ਵਿੱਚ ਲੋਕਾਂ ਨੂੰ ਲਾਰੇ ਲੱਪੇ ਲਾ ਕੇ ਮੁੜ ਜੇ ਤੇ ਇੱਕ ਚਵੰਨੀ ਦਾ ਵੀ ਰੀਲੀਫ ਪੈਕੇਜ ਅਨਾਉਂਸ ਨਾ ਕਰੇ ਇਹ ਮੈਂ ਸਮਝਦਾ ਕਿ ਸ਼ਰਮਿੰਦਗੀ ਵਾਲੀ ਗੱਲ ਸੀ ਕੇਂਦਰ ਲਈ ਔਰ ਬੀਜੇਪੀ ਦੇ ਲਈ ਇੰਟਰ ਮਿਨਿਸਟਰੀਅਲ ਜਿਹੜੀਆਂ ਕਮੇਟੀਆਂ ਨੇ ਤੁਹਾਡੀਆਂ ਅਫਸਰਾਂ ਦੀਆਂ ਉਹ ਸਾਰਾ ਪੰਜਾਬ ਟੂਰ ਕਰ ਚੁੱਕੇ ਸੋ ਮੈਂ ਹੱਥ ਜੋੜ ਕੇ ਫਿਰ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਵੱਲੋਂ ਇਹ ਦਰਖਾਸਤ ਕਰੂੰਗਾ ਕਿ ਜੀ ਤੁਸੀਂ ਵੀ ਕੱਲ ਨੂੰ ਇੱਥੇ ਸਿਰਫ ਦੌਰਾ ਕਰਕੇ ਨਾ ਜਾਇਓ ਜੇ ਆ ਰਹੇ ਹੋ ਜੀ ਸਦਕੇ ਆਇਓ ਤੁਹਾਨੂੰ ਜੀਆਂ ਆਇਆ ਕਹਾਂਗੇ ਅਸੀਂ ਪਰ ਨਾਲ ਦੀ ਨਾਲ ਹੀ ਮੌਕੇ ਦੇ ਉੱਪਰ ਪਿਛਲਾ 60000 ਕਰੋੜ ਰਿਲੀਜ਼ ਕਰਨ ਦਾ ਔਰ ਇਹ 20000 ਕਰੋੜ ਇਸ ਆਫਤ ਦੇ ਵਿੱਚ ਜੋ ਰੀਲੀਫ ਪੈਕੇਜ ਹੈ ਉਹ ਤੁਸੀਂ ਪੰਜਾਬ ਨੂੰ ਦੇਖ ਕੇ ਜਾਇਓ ਇਹ ਪੰਜਾਬ ਅੱਜ ਐਕਸਪੈਕਟ ਕਰੂਗਾ ਕਿਉਂਕਿ ਮੈਂ ਇਹ ਇਸ ਗੱਲ ਕਰਕੇ ਬਾਰ ਬਾਰ ਵੇਟ ਕਰ ਰਿਹਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਹੈਗੇ ਨਹੀਂ ਚਾਹੁੰਦੇ ਹੈਗੇ ਕਿ ਤੁਹਾਡੇ ਦੌਰੇ ਤੋਂ ਬਾਅਦ ਤੁਹਾਡੀ ਫੇਰੀ ਤੋਂ ਬਾਅਦ ਪੰਜਾਬ ਦੇ 3 ਕਰੋੜ ਪੰਜਾਬੀ ਇਹ ਗੱਲ ਕਰਨ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੇ ਲੱਖਾਂ ਕਰੋੜਾਂ ਦਾ ਪੈਕੇਜ ਕਾਰਪੋਰੇਟ ਘਰਾਣਿਆਂ ਦੇ ਤਾਂ ਲੋਨ ਜਿਹੜੇ ਉਹ ਮਾਫ ਕਰ ਦਿੱਤੇ ਪਰ 3 ਕਰੋੜ ਪੰਜਾਬੀਆਂ ਦੀ ਬਾਹ ਫੜਨ ਦੇ ਲਈ ਮਹਿਜ਼ 20000 ਕਰੋੜ ਦਾ ਰੀਲੀਫ ਪੈਕੇਜ ਵੀ ਇਸ ਆਫਤ ਦੀ ਘੜੀ ਦੇ ਵਿੱਚ ਨਹੀਂ ਤਾਂ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਪੰਜਾਬ ਤੁਹਾਡੀ ਫੇਰੀ ਤੋਂ ਮਗਰੋਂ ਇਹ ਗੱਲਾਂ ਕਰੇ ਸੋ ਕਿਰਪਾ ਕਰਕੇ ਬੇਨਤੀ ਕਰਦੇ ਆ ਕਿ ਆ ਰਹੇ ਹੋਂ ਜੀ ਸਰ ਕੇ ਆਓ ਜੀ ਆਇਆਂ ਨੂੰ ਪਰ ਨਾਲ ਦੀ ਨਾਲ ਮੌਕੇ ਦੇ ਉੱਪਰ 20000 ਕਰੋੜ ਦਾ ਜਿਹੜਾ ਰੀਲੀਫ ਪੈਕੇਜ ਔਰ ਪਲੱਸ ਜਿਹੜੇ ਪਿਛਲੇ ਸਾਡੇ ਡਿਊਜ਼ ਖੜੇ ਨੇ ਕੇਂਦਰ ਵਾਲਾ ਪੰਜਾਬ ਦੇ ਹੱਕ ਹਕੂਕ ਦਾ ਪੈਸਾ ਜਿਹੜਾ ਖੜਾ ਹੈ ਉਹਨੂੰ ਜਾਰੀ ਕਰਨ ਦਾ ਫੈਸਲਾ ਫਰਮਾਨ ਹੈ ਜਿਹੜਾ ਉਹ ਸੁਣਾ ਕੇ ਜਾਇਓ ਲਾਸਟ ਟਾਈਮ ਸੰਸਦਾਂ ਦਾ ਇਹਨਾਂ ਜਦੋਂ ਆਏ ਸੀਗੇ